ਮੈਂ SGPC ਦੀਆਂ ਵੋਟਾਂ ਬਾਰੇ ਗੱਲ ਕਰ ਰਿਹਾ ਸੀਗਾ, ਉਹਦੇ 'ਚ ਵਿਵਾਦ ਜਾਂ ਲਗਾਤਾਰ ਹੀ ਚੱਲ ਰਿਹਾ ਜੀ। ਧਾਮੀ ਸਾਹਿਬ ਨੇ ਇੱਕ ਵਾਰੀ ਫੇਰ ਕਿਹਾ ਕਿ ਭਾਈ ਕਿਤੇ ਨਾ ਕਿਤੇ ਨਿਯਮਾਂ ਦੀ ਜਿਹੜੀ ਉਲੰਘਣਾ ਹੋ ਰਹੀ ਹੈ, ਉਸ ਤੇ ਨਿਗਾਹ ਰੱਖੋ, ਨਜ਼ਰਸਾਨੀ ਕਰੋ। ਕੀ ਮਸਲਾ ਜੀ ਵੋਟਾਂ ਦੇ ਵਿੱਚ ਅਜੇ ਵੀ ਚੱਲ ਰਿਹਾ ਕੋਈ ਸਿਸਟਮ?
ਦੇਖੋ, ਮੈਂ ਨਾ ਗੁਸਤਾਖੀ ਮਾਫ, ਤੁਹਾਨੂੰ ਨਾਂ ਨਹੀਂ ਦੱਸ ਸਕਦਾ
ਜੀ। ਹਾਂਜੀ।
ਬਈ ਸਾਡੇ ਚਲੋ ਵਿਸ਼ਵਾਸ ਪਾਤਰ ਸਮਝਦੇ ਆ ਸਾਨੂੰ ਤੇ ਸਾਡੇ ਸੋਰਸ ਹੁੰਦੇ ਨੇ ਹਰੇਕ ਡਿਪਾਰਟਮੈਂਟ 'ਚ, ਮਤਲਬ ਕਿ ਹੈਗੇ ਆ।
ਜੀ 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 ਜੀ
ਜਦੋਂ ਤੁਸੀਂ ਵੀ ਗਾਂਹ ਪੰਜ ਦਸ ਸਾਲ ਚੱਲੋਗੇ ਨਾ ਕਿਸੇ ਲਾਈਨ 'ਚ, ਤੇ ਤੁਹਾਡੇ ਨਾਲ ਵੀ ਉਹ ਸਭ ਜੁੜ ਜਾਂਦੇ ਨੇ।
ਜੀ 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 ਬਿਲਕੁਲ ਬਿਲਕੁਲ।
ਪਰ ਉਹ ਯਕੀਨ ਬਣਾਉਣਾ ਪੈਂਦਾ ਮਾਰਕੀਟ 'ਚ, ਯਕੀਨ ਜਿਹੜਾ ਨਾ ਆਨਲਾਈਨ ਨਹੀਂ ਮਿਲਦਾ ਸਭ, ਨਾ ਯਕੀਨ ਆਨਲਾਈਨ ਆਰਡਰ ਮਿਲੇ, ਨਾ ਅਣਖ ਮਿਲੇ, ਨਾ ਅਕਲ ਮਿਲੇ।
ਹੂੰ ਬਿਲਕੁਲ। ਜੀ। ਹੂੰ ਜੀ ਬਿਲਕੁਲ।
ਕੁਝ ਚੀਜ਼ਾਂ ਨੇ ਇਹ ਆਨਲਾਈਨ ਈ ਕਾਮਰਸ 'ਚ ਨਹੀਂ ਆਉਂਦੀਆਂ, ਇਹ ਤੁਹਾਨੂੰ ਕਮਾਉਣੀਆਂ ਪੈਂਦੀਆਂ।
ਹੂੰ ਕਮਾਉਣੀਆਂ ਪੈਂਦੀਆਂ ਨੇ, ਬਿਲਕੁਲ ਬਿਲਕੁਲ।
ਮੇਰੇ ਇੱਕ ਸੱਜਣ ਨੇ, ਨਾਮ ਇਲਾਕਾ ਦੱਸੂਗਾ, ਮਾਫ ਕਰਨਾ, ਪਰ ਮੈਂ ਪੜ੍ਹ ਕੇ ਦੱਸ ਰਿਹਾ ਜੋ ਉਹਨਾਂ ਨੇ ਮੈਨੂੰ ਭੇਜਿਆ।
ਜੀ ਜੀ ਜੀ।
ਉਹ ਕਹਿੰਦੇ ਆ, ਵੀਰ ਸਾਨੂੰ ਬੀਐਲਓ ਨੂੰ ਸਕੂਲਾਂ ਤੋਂ ਫਾਰਗ ਕੀਤਾ ਕਿ SGPC ਦੀਆਂ ਵੋਟਾਂ ਬਣਾਓ।
ਜੀ।
ਅੱਖਰ ਅੱਖਰ ਉਹੀ ਪੜਾਂਗਾ, ਸਾਡੀ ਡੇਲੀ ਦੀ ਆਡੀਅੰਸ ਦੇ ਵਿੱਚੋਂ ਇੱਕ ਨੇ।
ਹੂੰ
ਜੇ ਉਹ ਚਾਹਣ ਤੇ ਉਹ ਕਰ ਸਕਦੇ ਆ ਕਮੈਂਟ, ਉਹਨਾਂ ਦੀ ਆਜ਼ਾਦੀ ਹੈ, ਪਰ ਅਸੀਂ ਆਪਦਾ ਯਕੀਨ ਬਣਾਈ ਰੱਖਾਂਗੇ।
ਜੀ ਜੀ ਜੀ।
ਵੀਰ ਸਾਨੂੰ ਬੀਐਲਓ ਨੂੰ ਸਕੂਲਾਂ ਤੋਂ ਫਾਰਗ ਕੀਤਾ ਹੈ ਕਿ SGPC ਦੀਆਂ ਵੋਟਾਂ ਬਣਾਓ।
ਜੀ।
ਜਿਨ੍ਹਾਂ ਔਰਤਾਂ ਮਗਰ ਕੌਰ ਲੱਗਦਾ ਹੈ ਉਹਨਾਂ ਸਭ ਦੀਆਂ।
ਹੂੰ ਜੀ, ਇੱਕ ਗੱਲ ਹੋ ਗਈ।
ਔਰਤਾਂ ਬਣਾ ਨਹੀਂ ਰਹੀਆਂ ਕਿ ਅਸੀਂ ਤਾਂ ਪਾਰਲਰ ਜਾਂਦੀਆਂ,
ਜੀ। ਹੂੰ
ਦਫ਼ਤਰ ਤੋਂ ਟੀਚੇ ਮਿਲੇ ਆ ਕਿ ਇੰਨੇ ਪਰਸੈਂਟ ਬਣਾਉਣੀ ਹੀ ਬਣਾਉਣੀ ਹੈ।
ਦੋ ਗੱਲਾਂ।
ਲੋਕਾਂ ਦਾ ਬਿਲਕੁਲ ਇੰਟਰਸਟ ਨਹੀਂ, ਮਿੰਨਤਾਂ ਕਰਦੇ ਫਿਰਦੇ।
ਜੀ।
ਇੱਕ ਬੀਐਲਓ ਮੈਨੂੰ ਲਿਖ ਰਿਹਾ
ਹੂੰ ਮੇਰੇ ਵੀ ਇਦਾਂ ਇੱਕ ਜਾਣਕਾਰ ਹੈਗੇ ਨੇ, ਉਹਨਾਂ ਨੇ ਵੀ ਮੈਨੂੰ ਦੱਸੀ ਸੀ ਗੱਲ।
ਤੇ ਇਹ ਹਾਂ ਤੁਸੀਂ ਵੀ ਦੱਸਣਾ, ਕੋਈ ਗੱਲ ਨਹੀਂ।
ਜੀ
ਇਹ ਵੈਡਨਸਡੇ ਯਾਨੀ ਕੱਲ ਹੀ ਮੈਨੂੰ ਇਹ ਮੈਸੇਜ ਆਇਆ, ਅੱਜ ਇਹ ਖਬਰ ਆਈ ਹੈ, SGPC ਨੇ ਇਤਰਾਜ਼ ਜਤਾਇਆ, ਟ੍ਰਿਬਿਊਨ 'ਚ ਖਬਰ ਛਪਤੀ ਹੈ।
ਜੀ। ਹੂੰ
ਹੁਣ ਮੈਨੂੰ ਤਾਂ ਨਹੀਂ ਸੀ ਨਾ ਪਤਾ ਕਿ ਰਾਤ ਨੂੰ ਬਾਰਾਂ ਵਜੇ ਅਖਬਾਰ 'ਚ ਕਿਹੜੀ ਖਬਰ ਛਪਣੀ ਹੈ।
ਜੀ ਜੀ ਬਿਲਕੁਲ।
ਇਹ ਮੈਨੂੰ ਕਹਿ ਲਓ ਕਿ ਵੈਡਨਸਡੇ ਅੱਠ ਵੱਜ ਕੇ ਸੋਲਾਂ ਮਿੰਟ ਤੇ ਰਾਤ ਨੂੰ ਕਿਸੇ ਬੀਐਲਓ ਨੇ ਮੈਸੇਜ ਕੀਤਾ ਕਿ ਵੀਰੇ ਸਾਡੇ ਨਾਲ ਆ ਹੋ ਰਿਹਾ, ਸਾਨੂੰ ਸਕੂਲਾਂ ਤੋਂ ਫਾਰਗ ਕਰ ਦਿੱਤਾ।
ਜੀ ਜੀ ਹੂੰ ਹੂੰ ਹੂੰ
ਜਿਸ ਏਰੀਏ 'ਚੋਂ ਇਹ ਆਇਆ, ਅੱਗੇ ਇੱਕ ਹੋਰ ਬੀਐਲਓ ਦੀ ਸਾਨੂੰ ਕਾਲ ਵੀ ਆਈ ਆ ਇਸੇ ਤਰ੍ਹਾਂ ਦੀ, ਕਿਉਂਕਿ ਇੱਕ ਮੈਸੇਜ ਤੇ ਕਈ ਵਾਰ ਤੁਸੀਂ ਯਕੀਨ ਨਹੀਂ ਕਰ ਸਕਦੇ, ਤੁਸੀਂ ਕਹੋਗੇ ਕਿ ਯਾਰ ਕੋਈ ਵੀ ਉੱਠ ਕੇ ਕਹਿ ਸਕਦਾ, ਪਰਸਨਲੀ ਕੋਈ ਉਹਦੀ ਆਪਦੀ ਸਮੱਸਿਆ ਹੋ ਸਕਦੀ ਹੈ।
ਜੀ ਬਿਲਕੁਲ। ਜੀ ਜੀ ਜੀ
ਨਹੀਂ, ਉੱਥੋਂ ਕਾਲ ਇੱਕ ਹੋਰ ਵੀ ਆਈ ਆ।
ਬਿਲਕੁਲ।
ਤੇ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਇਹ ਦੇਖੋ ਕਿ ਐਸਡੀਐਮ ਸਾਹਿਬ ਕਹਿੰਦੇ ਮੀਟਿੰਗ ਵਿੱਚ ਸੁਪਰਵਾਈਜ਼ਰ ਦੀ ਲਾਪਾ ਕਰਦੇ ਨੇ, ਰਾਧਾ ਸੁਆਮੀ ਸਿਰਸਾ ਵਾਲੇ ਮਸੀਹ ਵੋਟਾਂ ਤੋਂ ਜਵਾਬ ਦੇ ਦਿੰਦੇ ਆ, ਤੇ ਸਾਰੇ ਕੌਰ ਵਾਲੇ ਵੀ ਨਹੀਂ ਬਣਾ ਸਕਦੇ, ਤੇ ਅਸੀਂ ਉਹ ਪਰਸੈਂਟੇਜ ਕਿੱਦਾਂ ਪੂਰੀ ਕਰੀਏ?
ਜੀ ਜੀ। ਹੂੰ।
ਲੋਕਾਂ ਦਾ ਇੰਟਰਸਟ ਹੈ ਨਹੀਂਗਾ ਖੁਦ ਵੋਟ ਬਣਾਉਣ 'ਚ।
ਜੀ ਜੀ।
ਤਾਂ ਮਤਲਬ ਕਿ ਇਹ ਕਹਿੰਦੇ ਆ ਕਿ ਬਈ ਸਾਨੂੰ ਇਹ ਟੀਚੇ ਦਿੱਤੇ ਜਾ ਰਹੇ ਆ ਸਭ।
ਜੀ।
ਹੁਣ ਤੁਸੀਂ ਦੇਖ ਲਓ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਇਹ ਚੱਲ ਰਿਹਾ ਹੈ।
ਜੀ।
ਹੁਣ ਮੈਂ ਆ ਜਾਣਾ, ਕਿਉਂਕਿ ਦੇਖੋ ਧਾਮੀ ਸਾਹਿਬ ਇਸ ਤੋਂ ਪਹਿਲਾਂ ਵੀ ਇਤਰਾਜ਼ ਜਤਾ ਚੁੱਕੇ ਆ।
ਹਾਂਜੀ, ਬਿਲਕੁਲ।
ਸਾਰੋਂ ਸਾਹਿਬ ਕਹਿੰਦੇ ਆ ਕਿ ਨਹੀਂ, ਕੋਈ ਐਦਾਂ ਦੀ ਸ਼ਿਕਾਇਤ ਨਹੀਂ ਆਈ। ਤੇ ਲਓ ਸਾਰੋਂ ਸਾਹਿਬ ਜਿਹੜੇ ਇਸ ਵੇਲੇ ਚੋਣਾਂ ਦੇ ਨਿਗਰਾਨ ਨੇ, ਲਓ ਇੱਕ ਸ਼ਿਕਾਇਤ ਹੁਣ ਮੈਂ ਬਾਈ ਨੇਮ ਤਾਂ ਨਹੀਂ ਪਰ ਤੁਹਾਨੂੰ ਪੜ੍ਹ ਕੇ ਸੁਣਾਤੀ ਹੈ ਕਿ ਖੁਦ ਬੀਐਲਓ ਕਹਿ ਰਿਹਾ ਕਿ ਸਾਨੂੰ ਟੀਚੇ ਦਿੱਤੇ ਜਾ ਰਹੇ ਆ ਕਿ ਜਿਹਦੇ ਮਗਰ ਕੌਰ ਲੱਗਦਾ ਚੱਕ ਲਓ,
ਜੀ। ਹਾਂਜੀ। ਜੀ ਜੀ ਜੀ। ਜੀ।
ਵੋਟ ਬਣਾ ਦਿਓ। ਤੇ ਜਿਹੜੀ ਉਕਤ ਬੀਬੀ ਆ ਉਹ ਕਹਿੰਦੀ ਕਿ ਭਾਈ ਅਸੀਂ ਨਹੀਂ ਹੈਗੇ ਪੂਰਨ, ਕਿਉਂਕਿ ਲਾਜ਼ਮੀ ਸ਼ਰਤ ਤਾਂ ਇਹ ਹੈ ਨਾ ਮਨਜੀਤ ਜੀ ਕਿ ਪੂਰਨ ਗੁਰਸਿੱਖ।
ਹੂੰ ਹੂੰ ਹੂੰ। ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ।
ਤਾਂ ਜੇ ਕੋਈ ਪਤਿਤ ਹੈ, ਚਾਹੇ ਉਹ ਮੇਲ ਹੈ ਫੀਮੇਲ ਹੈ, ਉਹ ਨਹੀਂ ਆ ਸਕਦਾ ਇਸ ਕ੍ਰਾਈਟੇਰੀਆ ਦੇ ਵਿੱਚ, ਤਾਂ ਤੁਸੀਂ ਤੁਸੀਂ ਟੀਚਾ ਦੇ ਰਹੇ ਹੋ।
ਹੂੰ। ਜੀ।
ਹੁਣ ਆ ਜਾਓ ਇੱਕ ਅੰਕੜੇ ਵੱਲ, ਮੈਂ ਤੁਰੇ ਆਉਂਦੇ ਨੇ ਨੋਟ ਕੀਤਾ,
ਜੀ ਜੀ।
ਇਹ ਤਰੀਕ ਇਹਨਾਂ ਨੇ ਤਿੰਨ ਚਾਰ ਵਾਰੀ ਵਧਾਈ ਹੈ, ਨੋਟ ਕਰ ਲਿਓ ਹੁਣ ਸਾਰੇ।
ਹਾਂਜੀ, ਬਿਲਕੁਲ ਬਿਲਕੁਲ।
ਮੈਂ ਅੰਕੜਾ ਕੱਢਿਆ, ਜਦ ਇਕੱਤੀ ਜੁਲਾਈ ਨੂੰ ਦੁਬਾਰਾ ਇਹਨਾਂ ਨੇ ਸੋਲਾਂ ਅਕਤੂਬਰ ਤੱਕ ਤਰੀਕ ਵਧਾਈ।
ਜੀ। ਜੀ।
ਇਹ ਦੇਖੋ ਹੁਣ ਸਿੱਖਾਂ ਨਾਲ ਕੀ ਹੁੰਦਾ, ਕਿੱਦਾਂ ਗੇਮਾਂ ਲੱਗਦੀਆਂ, ਕਿੱਦਾਂ ਇਹ ਸਭ ਕੁਝ ਚੱਲਦਾ।
ਜੀ ਜੀ।
ਤੇ ਆਹ ਵੇਖ ਲਓ ਆਮ ਆਦਮੀ ਪਾਰਟੀ ਵਾਲੇ, ਤੁਹਾਡਾ ਉਹ ਆਂਦੇ ਹੁੰਦੇ ਕਿ ਨਾ ਸੂਤ ਨਾ ਪਤਾਣ ਤੇ ਜੁਲਾਹੇ ਨਾਲ ਠੇਂਗੋ ਠੇਂਗੀ।
ਹੂੰ। ਜੀ।
ਤੁਹਾਡਾ SGPC ਚ ਕੀ ਆ?
ਹੂੰ।
ਤੁਸੀਂ ਬਈ ਆਹ ਕੁਛ ਕਰੀ ਜਾਂਦੇ ਹੋ।
ਬਿਲਕੁਲ।
ਅੱਛਾ, ਇਕੱਤੀ ਜੁਲਾਈ ਨੂੰ ਸਾਰੋਂ ਸਾਹਿਬ ਦੇ ਜ਼ਰੀਏ ਇੱਕ ਅੰਕੜਾ ਨਿਕਲਦਾ, ਕਹਿੰਦੇ ਜੀ ਕਿ ਵੋਟਾਂ ਨਹੀਂ ਬਣ ਰਹੀਆਂ।
ਜੀ।
ਦੋ ਹਜ਼ਾਰ ਗਿਆਰਾਂ ਚ ਸਨ ਪਚਵੰਜਾ ਲੱਖ ਵੋਟਰ, ਤੇ ਇਕੱਤੀ ਜੁਲਾਈ ਤੱਕ ਤਰੀਕਾਂ ਵਧਾ ਵਧਾ ਕੇ ਲੈ ਕੇ ਆਏ ਆ ਸਤਾਈ ਲੱਖ ਸਤਾਸੀ ਹਜ਼ਾਰ ਤੱਕ।
ਜੀ। ਸਤਾਈ ਲੱਖ ਤੱਕ। ਜੀ।
ਠੀਕ ਹੈ, ਇਹ ਟ੍ਰਿਬਿਊਨ ਚ ਅੰਕੜਾ ਛਪਿਆ ਸਾਹਿਬ।
ਜੀ।
ਹੁਣ ਇੱਕ ਅੰਕੜਾ ਹੋਰ ਕੱਢਿਆ ਮੈਂ ਬਾਰਾਂ ਅਗਸਤ ਦਾ।
ਜੀ ਜੀ ਜੀ।
ਬਾਰਾਂ ਅਗਸਤ ਨੂੰ ਇਹਨਾਂ ਨੇ ਅੰਕੜਾ ਦਿੱਤਾ ਕਿ ਜੀ ਬੱਤੀ ਲੱਖ ਚੌਦਾਂ ਹਜ਼ਾਰ ਇੱਕ ਸੌ ਅਠੱਤਰ ਫਾਰਮ ਭਰੇ ਗਏ ਨੇ, ਯਾਨੀ ਇਕੱਤੀ ਜੁਲਾਈ ਤੋਂ ਬਾਰਾਂ ਤੱਕ ਆਉਂਦੇ ਆਉਂਦਿਆਂ ਲਗਭਗ ਗਿਆਰਾਂ ਬਾਰਾਂ ਦਿਨ, ਤੇ ਵੋਟਰ ਕਿੰਨੇ ਵੱਧ ਗਏ?
ਜੀ ਜੀ ਜੀ। ਹੂੰ।
ਸਾਢੇ ਚਾਰ ਲੱਖ।
ਹੂੰ। ਪਹਿਲਾਂ ਇੰਨੇ ਟਾਈਮ 'ਚ ਨਹੀਂ ਵਧੇ।
ਤੇ ਕਹਿੰਦੇ ਜੀ ਇੱਕ ਚੀਜ਼ ਬੜੀ ਸ਼ਾਨਦਾਰ ਹੋ ਰਹੀ ਆ ਕਿ ਬੀਬੀਆਂ ਬੜੇ ਚਾਅ ਨਾਲ ਵੋਟਾਂ ਬਣਾਉਣ ਡਈਆਂ। ਮੈਂ ਕਿਹਾ ਜੀ ਅੰਕੜਾ
ਹੁਣ ਉਧਰ ਉਧਰ ਮੈਸੇਜ।
ਅੰਕੜਾ ਜੀ ਸਤਾਰਾਂ ਲੱਖ ਸਤੱਤਰ ਹਜ਼ਾਰ ਤਿੰਨ ਸੌ ਨੱਬੇ ਬੀਬੀਆਂ, ਤੇ ਮਰਦ ਜਿਹੜੇ ਆ ਪਿੱਛੇ ਰਹਿ ਗਏ ਆ ਚੌਦਾਂ ਲੱਖ ਛਿੱਤੀ ਹਜ਼ਾਰ ਸੱਤ ਸੌ ਅਠਾਸੀ।
ਜੀ।
ਆਹੀ ਤੇ ਗੜਬੜ ਹੈ ਫਿਰ।
ਹੂੰ ਇੱਕੋ ਦਮ ਕਿਵੇਂ ਬਦਲ ਗਿਆ ਸਾਰਾ ਕੁਛ?
ਫਿਰ ਉਹ ਬੀਐਲਓ, ਮੈਂ ਦੇਖੋ ਮੈਂ ਐਸਟੈਬਲਿਸ਼ ਕੀਤੀ ਹੈ ਇਹ ਗੱਲ ਕਿ ਇਹ ਨਾ ਸਮਝੋ ਕਿ ਸਾਡਾ ਕੋਈ ਸੋਰਸ ਹੈ ਯਾਰ ਤੁੱਕੇ ਮਾਰੀ ਕਰ ਰਿਹਾ ਜਾਂ ਉਹ ਕੰਮ ਕਰਨ ਤੋਂ ਭੱਜ ਰਿਹਾ, ਜਿਵੇਂ ਅੱਜ ਕੱਲ੍ਹ ਆਮ ਹੀ ਮਾਸਟਰਾਂ ਨੂੰ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਕੰਮ ਚੋਰ ਨੇ।
ਜੀ ਜੀ ਜੀ। ਹੂੰ ਜੀ ਜੀ।
ਐਸਾ ਕੁਝ ਨਹੀਂ ਹੈ।
ਹੂੰ
ਅਸੀਂ ਉਹਨਾਂ ਦੇ ਮੈਸੇਜ ਤੋਂ ਬਾਅਦ ਜਿਹੜੇ ਅੰਕੜੇ ਕੱਢੇ ਆ, ਉਹ ਅੰਕੜੇ ਆਪਣੇ ਆਪ ਦੱਸ ਰਹੇ ਆ।
ਜੀ।
ਇਹਦਾ ਮਤਲਬ ਹੈ ਕਿ ਜੇ ਤੁਸੀਂ ਪਤਿਤ ਨੂੰ ਪਾਉਂਗੇ ਵੋਟਰ ਸੂਚੀ 'ਚ, ਉਹ ਜਦ ਵੋਟ ਪਾਉਣ ਜਾਏਗਾ ਜਾਂ ਜੇ ਉਹਦੀ ਫੋਟੋ ਲੱਗੀ ਪਛਾਣਿਆ ਜਾਊਗਾ ਜਦੇ।
ਹੂੰ
ਤੇ ਬੀਬੀ ਦਾ ਕੀ ਹੈ, ਬੀਬੀ ਨੂੰ ਤਾਂ ਕਿਸੇ ਨੇ ਕਹਿਣਾ ਹੀ ਕੁਛ ਨਹੀਂ ਹੈ, ਪਰ ਬੀਬੀਆਂ ਆਪਣੀ ਇਮਾਨਦਾਰੀ ਨਾਲ ਕਹਿ ਰਹੀਆਂ ਕਿ ਭਾਈ ਸਾਡਾ ਵੋਟ ਨਾ ਬਣਾਓ।
ਬਿਲਕੁਲ ਬਿਲਕੁਲ। ਹੂੰ ਜੀ। ਬਿਲਕੁਲ ਜੀ ਬਿਲਕੁਲ। ਹੂੰ
ਤਾਂ ਇਹਦਾ ਮਤਲਬ ਕਿ ਗੜਬੜ ਚੱਲ ਰਹੀ ਹੈ ਯਾਰ ਸਾਹਿਬ, ਨਹੀਂ ਹੋਣੀ ਚਾਹੀਦੀ ਜਨਾਬ, ਨਹੀਂ ਹੋਣੀ ਚਾਹੀਦੀ।
ਜੀ।
ਸਿੱਖਾਂ ਦੀ ਸੰਸਥਾ, ਮੈਂ ਇਹ ਨਹੀਂ ਕਹਿੰਦਾ ਕਿ ਕੌਣ ਗਲਤ ਹੈ ਕੌਣ ਠੀਕ ਹੈ, ਮੈਂ ਜੱਜਮੈਂਟਲ ਨਹੀਂ ਹਾਂ ਸਭ, ਪਰ ਗੱਲ ਇਹ ਆ ਕਿ ਅੰਕੜੇ ਜਾਂ ਤੱਥ ਬੋਲ ਰਹੇ ਨੇ ਸਭ।
ਧਾਮੀ ਸਾਹਿਬ ਠੀਕ ਕਹਿ ਰਹੇ ਨੇ ਇਹਦਾ ਮਤਲਬ ਹੈ ਨਾ? ਜੀ। ਹੂੰ ਬਿਲਕੁਲ।
ਸਾਡੇ ਕੋਲ ਤੇ ਆ ਬੋਲ ਰਹੇ ਨੇ ਕਿ ਬੀਐਲਓ ਕਹਿ ਰਹੇ ਆ ਕਿ ਸਾਨੂੰ ਟੀਚਾ ਦਿੱਤਾ ਤੇ ਉਹਦੇ ਚ ਕੌਰ ਕਹਿੰਦੇ ਕਿ ਜਿਹਦਾ ਨਾਂ ਆ ਵੋਟ ਬਣਾਓ, ਤੇ ਕੌਰ ਤੇ ਕਈਆਂ ਪ੍ਰੇਮਣਾ ਦੇ ਨਾਂ ਨਾਲ ਵੀ ਲੱਗਦਾ।
ਜੀ ਜੀ ਜੀ। ਜੀ। ਬਿਲਕੁਲ।
ਉਹ ਕਹਿੰਦੇ ਅਸੀਂ ਕਿਉਂ ਬਣਾਈਏ ਬਈ?
ਜੀ।
ਰਾਧਾ ਸੁਆਮੀ ਵਾਲੇ ਕਹਿੰਦੇ ਅਸੀਂ ਕਿਉਂ ਬਣਾਈਏ?
ਹੂੰ
ਜੋ ਮਸੀਹ ਭਾਈਚਾਰੇ 'ਚ ਚਲੇ ਗਏ ਉਹ ਕਹਿੰਦੇ ਕਿ ਅਸੀਂ ਕਿਉਂ ਬਣਾਈਏ ਬਈ?
ਜੀ ਜੀ। ਬਿਲਕੁਲ ਬਿਲਕੁਲ।
ਉਹ ਕਹਿੰਦੇ ਕਿ ਸਾਨੂੰ, ਉਹ ਕਹਿੰਦੇ ਵੀ ਟੀਚਾ ਤੁਹਾਡਾ ਦੱਸੋ, ਕਮਾਲ ਹੋ ਗਈ ਹੈ, ਟੀਚਾ ਕਦੇ ਤੇ ਟੀਚਰ ਆ ਯਾਰ ਜੀ।
ਹਾਂ, ਜ਼ਬਰਦਸਤੀ ਬਣਾਉਣ ਵਾਲਾ ਕੰਮ ਹੋ ਜਾਂਦਾ। ਜੀ ਜੀ ਬਿਲਕੁਲ। ਜਸਪਾਲ ਬੁੱਟਰ ਜੀ ਕਹਿ ਰਹੇ ਇਸ ਹਿਸਾਬ ਨਾਲ ਤਾਂ ਡਾਕਟਰ ਪਰਮਜੀਤ ਸਿੰਘ ਰਾਣੂ ਜਿਹੜਾ ਉਹਨਾਂ ਨੇ ਕੇਸ ਸੀਗਾ ਸਹਿਜਧਾਰੀ ਸਿੱਖਾਂ ਵਾਲਾ, ਕਹਿੰਦੇ ਉਹ ਤਾਂ ਜਿੱਤੇ ਪਏ ਆ ਫਿਰ ਇਸ ਹਿਸਾਬ ਨਾਲ ਤਾਂ। ਅਵਤਾਰ ਜੀ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਨਰਪਿੰਦਰ ਜੀ ਕਹਿ ਰਹੇ ਕਿ ਵੋਟਾਂ ਦੇ ਟੀਚੇ ਵਾਲੀ ਗੱਲ ਸਹੀ ਹੈ ਬਿਲਕੁਲ।
ਆ ਲਓ ਜੀ, ਇਹ ਵੀ ਕਿਤੇ ਵਿਚਾਰੇ ਮਹਿਕਮੇ 'ਚ ਕੋਈ ਕਹਿ ਲਓ ਕਿ ਹੱਥ ਟੰਗ ਅੜਾਉਂਦੇ ਹੋਣੇ ਆ ਤਾਂ ਤਾਂ ਹੀ ਕਹਿ ਰਹੇ ਆ ਇਹ ਟੀਚੇ ਦਿੱਤੇ ਗਏ ਨੇ।
ਹਾਂਜੀ ਹਾਂਜੀ।
ਤਾਂ ਕਿਉਂ ਦਿੱਤੇ ਗਏ ਨੇ ਯਾਰ?
ਜੀ
ਮੈਂ ਉਹੀ ਗੱਲ ਕਹਿ ਰਿਹਾ ਕਿ ਤੁਸੀਂ ਤੇ SGPC ਦੇ ਵਿੱਚ ਹੈ ਹੀ ਨਹੀਂ ਹੈ, ਤੁਹਾਡਾ ਕੋਈ ਲੱਲਾ ਖੱਖਾ ਨਹੀਂ ਹੈ ਯਾਰ।
ਬਿਲਕੁਲ ਬਿਲਕੁਲ।
ਬਤੌਰ ਗੁਰਸਿੱਖ ਠੀਕ ਆ, ਕੋਈ ਆਮ ਆਦਮੀ ਪਾਰਟੀ ਵਾਲਾ ਕੋਈ ਵੀ ਆ, ਉਹ ਜਾਵੇ ਪ੍ਰਕਿਰਿਆ 'ਚ। ਹੁਣ ਅਸੀਂ ਇਹ ਕਹੀਏ ਸਾਡੀ ਵੋਟ ਬਣਾ ਦਿਓ ਜੀ ਫਲਾਂ ਢਮਕਾ, ਜਾਂ ਅਸੀਂ ਉਹ ਉਸ ਇਲੈਕਸ਼ਨ ਨੂੰ, ਸਿੱਖਾਂ ਦੀ ਸੰਸਥਾ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਕਰੀਏ, ਮੈਂ ਕਹਿੰਦਾ ਕਿ ਨੈਤਿਕ ਤੌਰ ਤੇ ਜਾਂ ਕਾਨੂੰਨਨ ਇਹ ਠੀਕ ਨਹੀਂ ਹੈ।
ਜੀ। ਹੂੰ ਹੂੰ
ਤੇ ਇਹਦੀ ਜਿਹੜੀ ਸ਼ਿਕਾਇਤ ਆ ਉਹ ਹੋਣੀ ਚਾਹੀਦੀ ਆ। SGPC ਕੋਲ ਕਿੱਡਾ ਤੰਤਰ ਆ, ਮੈਨੂੰ ਤੇ ਹੈਰਾਨਗੀ ਆਉਂਦੀ ਆ ਕਿ ਸਾਰੋਂ ਸਾਹਿਬ ਚੈਲੰਜ ਕਰ ਰਹੇ ਆ ਤੁਹਾਨੂੰ ਕਿ ਦਿਖਾਓ ਕੋਈ ਸ਼ਿਕਾਇਤ, ਸਾਡੇ ਕੋਲ ਤੇ ਸ਼ਿਕਾਇਤ ਨਹੀਂ ਆਈ ਤੇ ਤੁਹਾਡੇ ਕੋਲ ਇੰਨੇ ਤੱਥ ਆਈ ਜਾਂਦੇ ਨੇ ਯਾਰ, ਇੰਨਾ ਤੰਤਰ ਹੈ, ਤੁਸੀਂ ਆਪਦਾ ਲੱਭੋ ਯਾਰ,
ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਤੁਸੀਂ ਵੀ ਤੱਥ ਦੇ ਹਿਸਾਬ ਨਾਲ ਦੇ ਸਕਦੇ ਹੋ ਬਿਲਕੁਲ। ਜੀ। ਬਲਵਿੰਦਰ ਜੀ ਕਹਿ ਰਹੇ ਨੇ ਕਿ ਆਪ ਦੇ ਕਰਕੇ ਆਰਐਸਐਸ ਤੇ ਲੋਕਾਂ ਦਾ ਕਬਜ਼ਾ ਹੀ ਨਾ ਹੋ ਜਾਏ, ਕਹਿੰਦੇ SGPC ਤੇ। ਮਨਜੀਤ ਸਿੰਘ ਮੁਹਾਰ ਜੀ ਇੱਕ ਹੋਰ ਵੀ ਇਨਫੋਰਮੇਸ਼ਨ ਦੇ ਰਿਹਾ ਜੀ, ਕਹਿੰਦੇ ਬੀਐਲਓ ਸਾਹਿਬ ਨੂੰ ਇਹ ਕਿਹਾ ਹੋਇਆ ਕਿ ਤੁਸੀਂ ਸਿਰਫ ਫਾਰਮ ਭਰ ਕੇ ਦਿਓ, ਬਾਕੀ ਕੰਮ ਅਗਲਾ ਅਸੀਂ ਆਪੇ ਕਰ ਲਾਂਗੇ।
ਬਾਕੀ ਕੰਮ ਸਾਡਾ।
ਜੀ
ਮਤਲਬ ਕਿ ਫਾਰਮ, ਲੋਕ ਫਾਰਮ, ਕਿਉਂਕਿ ਇਹਦੀ ਵੋਟ ਦੀ ਜਿਹੜੀ ਕਹਿ ਲਓ ਕਿ ਪ੍ਰੋਸੈਸਿੰਗ ਹੈ ਬਣਨ ਦੀ, ਉਹ ਜੁਦਾ ਹੈ ਨਾ ਥੋੜੀ ਜੀ।
ਜੀ। ਹਾਂਜੀ ਹਾਂਜੀ।
ਬੀਐਲਓ ਅੱਗੇ ਤਾਂ ਘਰੇ ਚਲੇ ਜਾਂਦੇ ਨੇ ਆਮ ਵੋਟਾਂ 'ਚ, ਇੱਥੇ ਤੁਸੀਂ ਜਾਣਾ ਹੈ ਸਮਰੱਥ ਅਧਿਕਾਰੀ ਦੇ ਪਾਸ, ਲੋਕ ਜਾਂਦੇ ਹੀ ਨਹੀਂ।
ਹੂੰ। ਜੀ।
ਅੱਛਾ, ਇਹ ਕਹਿ ਰਹੇ ਕਿ ਤੁਸੀਂ ਫਾਰਮ ਭਰ ਕੇ ਦਿਓ, ਬਾਕੀ ਅਸੀਂ ਕੰਮ ਕਰ ਲਾਂਗੇ।
ਬਿਲਕੁਲ।
ਤੁਸੀਂ ਯਾਰ ਗਲਤ ਕਰ ਰਹੇ ਹੋ।
ਜੀ। ਬਿਲਕੁਲ ਬਿਲਕੁਲ
ਵੋਟਰ ਜਿੰਨੇ ਵੀ ਬਣਦੇ ਆ, ਸਹੀ ਵੋਟਰ ਬਣਨ, ਜੋ ਵੀ ਵਿਧੀ ਵਿਧਾਨ ਆ ਉਹ ਵੋਟ ਕਾਸਟ ਕਰਨ, ਉਹ ਅੰਮ੍ਰਿਤਪਾਲ ਸਿੰਘ ਨੂੰ ਚੁਣ ਲੈਣ, ਧਾਮੀ ਸਾਹਿਬ ਨੂੰ ਚੁਣ ਲੈਣ, ਜਾਂ ਕਿਸੇ ਨੂੰ ਵੀ ਚੁਣ ਲੈਣ, ਸਾਨੂੰ ਕੀ ਦਿੱਕਤ ਹੈ?
ਜੀ। ਹੂੰ।
ਪਰ ਕਿਸੇ ਵੀ ਕਹਿ ਲਓ ਕਿ ਧਰਮ ਦੀ ਜੇ ਆਪਣੀ ਸੰਸਥਾ ਹੈ ਤਾਂ ਉਹਦੀ ਖੁਦ ਮੁਖਤਿਆਰੀ ਜਾਂ ਉਹਦੀ ਚੁਣਾਵੀ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨਾ ਇਹ ਬਹੁਤ, ਮੈਂ ਕਹੂੰਗਾ ਕਿ ਖਤਰਨਾਕ ਜਿਹਾ ਹੈ।
ਬਿਲਕੁਲ। ਜੀ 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 ਇੱਕ ਕਮੈਂਟ ਪੜ੍ਹ ਲਈਏ ਮਿੰਟੂ ਜੀ, ਅੱਗੇ ਨੂੰ ਚੱਲਦੇ ਹਾਂ ਅਗਲੀ ਖਬਰ ਵੱਲ ਨੂੰ। ਗ੍ਰੈਪੀ ਜੀ ਕਹਿ ਰਹੇ ਕਿ ਇਹਦਾ ਮਤਲਬ ਵੋਟਾਂ ਵਾਲਾ ਕੰਮ ਵੀ ਕਹਿੰਦੇ ਕੋਰਟ 'ਚ ਹੀ ਜਾਣਾ ਹੈ, ਪਹਿਲਾਂ ਵਾਲੀਆਂ ਗੱਲਾਂ ਵਾਂਗੂ।
ਫਿਰ ਹੋ ਸਕਦਾ ਬਿਲਕੁਲ ਇਹ ਚੁਣੌਤੀ ਦੇ ਦੇਣਗੇ, ਇਲੈਕਸ਼ਨ ਫਿਰ ਰੁਕ ਜਾ ਸਕਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ ਜੀ।
ਫਾਰਮਲੈਂਡ ਵਾਲੇ ਵੀ ਕਹਿ ਰਹੇ ਕਿ ਜੀ ਟੀਚੇ ਵਾਲੀ ਗੱਲ ਸਹੀ ਹੈ, ਪਰ ਵੋਟਾਂ ਸਿਰਫ ਸਿੱਖਾਂ ਦੀਆਂ ਹੀ ਬਣਾ ਰਹੇ ਆ ਬਾਈ, ਬਾਕੀ ਤਾਂ ਪਤਾ ਨਹੀਂ ਸਾਡੇ ਐਵੇਂ ਹੀ ਆ।
ਹੂੰ
ਕਹਿੰਦੇ ਕਿ ਵੋਟਾਂ ਸਿੱਖਾਂ ਦੀਆਂ, ਉਹੀ ਫਿਰ ਕੌਰ ਹੀ ਚੱਕਦੇ ਆ ਨਾ ਵੋਟਰ ਲਿਸਟ ਚੋਂ, ਆਹੀ ਗੱਲ ਅਸੀਂ ਕਹਿ ਰਹੇ ਹਾਂ, ਤੇ ਉਹ ਅੰਕੜਾ ਵੀ ਵੱਧ ਕੇ ਆ ਗਿਆ ਫਿਰ ਮੁੜ ਕੇ ਉਸੇ ਚੀਜ਼ ਦਾ।
ਹੂੰ ਜੀ ਜੀ। ਜੀ ਜੀ ਜੀ।
ਜੀ
ਕੁਲਵੰਤ ਸਿੰਘ ਹੇੜਾ ਜੀ ਪੁੱਛ ਰਹੇ ਨੇ, ਕੇਵਲ ਅੰਮ੍ਰਿਤਧਾਰੀ ਮਰਦ ਅਤੇ ਔਰਤ ਹੀ SGPC ਦੀ ਵੋਟ ਬਣਾ ਸਕਦੇ ਆ ਅਕੋਰਡਿੰਗ ਟੂ ਰੂਲ, ਨਿਯਮ ਦੇ ਹਿਸਾਬ ਨਾਲ?
ਜੀ ਬਿਲਕੁਲ, ਜਿਹੜਾ ਪੂਰਨ ਗੁਰਸਿੱਖ ਹੈ, ਪੂਰਨ ਗੁਰਸਿੱਖ ਹੈ ਉਹੀ ਹੈ ਨਾ, ਕਿਉਂਕਿ ਸਹਿਜਧਾਰੀ ਵੋਟ ਅਧਿਕਾਰ ਸੀਗਾ, ਉਹ ਮੁੜ ਕੇ ਖਤਮ ਕਰ ਦਿੱਤਾ ਗਿਆ, ਜਿਹਦੇ ਤੇ ਇੱਕ ਡਿਬੇਟ ਚੱਲਦੀ ਹੈ, ਜਿਹਦੇ ਤੇ ਕਾਨੂੰਨੀ ਲੜਾਈ ਚੱਲਦੀ ਹੈ।
ਜੀ ਜੀ ਜੀ। ਹੂੰ। ਜੀ ਜੀ। ਹੂੰ ਹੂੰ।
ਰਾਣੋ ਸਾਹਿਬ ਦਾ ਜਿਹੜਾ ਜ਼ਿਕਰ ਕੀਤਾ, ਰਾਣੋ ਸਾਹਿਬ ਲੜਾਈ ਲੜ ਰਹੇ ਨੇ, ਚਲੋ ਅਗਾਂਹ ਕੀ ਹੁੰਦਾ ਪਤਾ ਨਹੀਂ, ਪਰ ਫਿਲਹਾਲ ਤੱਕ ਪੂਰਨ ਗੁਰਸਿੱਖ ਦੀ ਪ੍ਰਾਇਮਰੀ ਸ਼ਰਤ ਹੈ ਸਰ, ਤੇ ਉਹਦੇ ਵਿੱਚ ਜੇ ਅੰਮ੍ਰਿਤ ਹੀ ਨਹੀਂ ਹੈਗਾ, ਤੁਸੀਂ ਅੰਮ੍ਰਿਤ ਪਾਨ ਹੀ ਨਹੀਂ ਕੀਤਾ, ਤਾਂ ਫਿਰ ਗੁਰਸਿੱਖ ਦੀ ਤਾਂ ਪਰਿਭਾਸ਼ਾ ਹੀ ਅਧੂਰੀ ਹੈ ਨਾ।
ਜੀ ਜੀ। ਹੂੰ। ਜੀ, ਫਿਰ ਪੂਰਨ ਗੁਰਸਿੱਖ ਕਿਵੇਂ? ਜੀ ਜੀ ਮਿੰਟੂ ਜੀ।
ਇੱਕ ਇੰਟਰਸਟਿੰਗ ਕਮੈਂਟ ਹੈ, ਹਰਵਿੰਦਰ ਸਿੰਘ ਕਹਿੰਦੇ ਕਿ ਮਲੋਟ ਕੈਂਪਾਂ ਵਿੱਚ ਸਿੱਖ ਵੋਟ ਬਿਲਕੁਲ ਨਹੀਂ, ਅਫਸਰ ਕਹਿੰਦੇ ਕਿਸੇ ਨਾ ਮਗਰ ਕੌਰ ਲੱਗਾ ਫਾਰਮ ਭਰ ਕੇ ਲੈ ਆਓ। ਆ ਲਓ ਜੀ, ਤੁਹਾਡੇ ਮਲੋਟ ਦਾ ਵੀ ਉਹਨਾਂ ਨੇ ਦਿੱਤਾ ਤੇ ਏਰੀਆ ਵੀ ਦੱਸਦਾ ਹੈ, ਤੇ ਆਈਡੀ ਵੀ ਜੈਨੂਇਨ ਨਾਮ ਤੇ ਹੈ ਕਿਸੇ ਦੀ, ਹਰਵਿੰਦਰ ਸਿੰਘ ਦੀ।
ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ। ਹਰਵਿੰਦਰ ਸਿੰਘ
ਉਹ ਕੈਂਪਾਂ 'ਚ ਬਿਲਕੁਲ ਸਿੱਖ ਵਸੋਂ ਜਿਹੜੀ ਆਪਾਂ ਨੂੰ ਪਤਾ ਹੈ, ਜਿਹੜਾ ਕੈਂਪ ਏਰੀਆ ਉਹ ਚੜ੍ਹਦੇ ਵਾਲੇ ਪਾਸੇ ਆ, ਬਿਲਕੁਲ ਸ਼ਹਿਰ ਦੇ ਦੂਸਰੇ ਕੋਨੇ 'ਚ, ਤੇ ਜੇ ਉੱਥੇ ਸਿੱਖ ਵਸੋਂ ਨਹੀਂ ਹੈ ਤੇ ਆਹ ਚੀਜ਼ਾਂ ਕਰ ਰਹੇ ਆ ਯਾਰ, ਤਾਂ ਤੁਸੀਂ ਸੋਚ ਸਕਦੇ ਹੋ।
ਜੀ। ਮਤਲਬ ਸ਼ਿਕਾਇਤਾਂ ਤੇ ਬਹੁਤ ਨੇ ਮਿੰਟੂ ਜੀ, ਇਕੱਠੀਆਂ ਕਰਨੀਆਂ ਹੋਣ ਤੇ ਬਹੁਤ ਸ਼ਿਕਾਇਤਾਂ ਹੋ ਸਕਦੀਆਂ ਨੇ।
ਤੇ ਬਿਲਕੁਲ ਜੀ, ਇਹ ਸਾਰੀਆਂ ਸ਼ਿਕਾਇਤਾਂ ਜੇ ਗਈਆਂ ਤੇ ਕੋਰਟ ਦੇ ਵਿੱਚ ਤਾਂ ਕਹਿ ਲਓ ਕਿ ਝੜੀ ਲੱਗ ਜੂ, ਤੇ ਸਾਰੋਂ ਸਾਹਿਬ ਕਹੀ ਜਾਂਦੇ ਕਿ ਮੇਰੇ ਕੋਲ ਤੇ ਕੋਈ ਸ਼ਿਕਾਇਤ ਨਹੀਂ ਆ ਰਹੀ।
ਜੀ।
ਤੇ ਕਮਾਲ ਦੀ ਗੱਲ ਹੈ ਕਿ SGPC ਉਹ ਵੀ ਕਹਿੰਦੀ ਹੈ ਕਿ ਭਾਈ ਠੀਕ ਆ, ਹੋ ਤੇ ਇੱਦਾਂ ਰਿਹਾ, ਪਰ ਕੋਈ ਤੱਥ, ਕੋਈ ਫਿਗਰ, ਕੋਈ ਸ਼ਿਕਾਇਤ ਲਿਖਤੀ ਤੁਸੀਂ ਨਹੀਂ ਭੇਜੀ, ਉਹ ਵੀ ਇੱਕ ਕਮਾਲ ਦੀ ਗੱਲ ਹੈ ਜੀ ਸਭ।
ਹੂੰ ਹੂੰ। ਜੀ ਜੀ ਜੀ। ਹਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਬੈਠਾ ਮੈਂ ਜਿਮ ਦੇ ਵਿੱਚ, ਕਹਿੰਦਾ ਮਿਲ ਵੀ ਸਕਦੇ ਹੋ ਤੁਸੀਂ। ਬਿਲਕੁਲ ਜੈਨੂਇਨ, ਮਤਲਬ ਜੈਨੂਇਨ।
ਅੱਛਾ ਅੱਛਾ, ਜਿਮ ਦੇ ਵਿੱਚ।
ਇਹ ਖਲਾਰਾ ਸਾਹਿਬ ਨੇ ਮੈਨੂੰ ਲੱਗਦਾ ਹੈ, ਹਰਵਿੰਦਰ ਸਿੰਘ ਖਲਾਰਾ ਜੀ।
ਹਾਂਜੀ, ਮੈਨੂੰ ਪਤਾ ਨਹੀਂ ਹੈ
ਇੱਕ ਦਿਨ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੈਂ ਤੁਹਾਡਾ ਪ੍ਰੋਗਰਾਮ ਜਿਮ ਦੇ ਵਿੱਚ ਅਕਸਰ ਸੁਣਦਾ ਹੁੰਦਾ।
ਇਹ ਜਿਮ ਇਸ ਵੇਲੇ ਜਾਂਦੇ ਆ। ਚਲੋ ਹੁਣ ਕੋਈ ਗੱਲ ਨਹੀਂ, ਮੈਨੂੰ ਪਤਾ ਨਹੀਂ ਕਿਹੜੀ ਜਿਮ ਚ ਹੋਣਗੇ ਇਸ ਵੇਲੇ, ਨਹੀਂ ਤਾਂ ਪ੍ਰੋਗਰਾਮ ਛੱਡ ਕੇ ਇੱਕ ਵਾਰੀ ਮਿਲ ਆਉਂਦੇ।
ਜੀ ਜੀ, ਪਰ ਚਲੋ ਸ਼ਿਕਾਇਤਾਂ ਜਿਹੜੀਆਂ ਨੇ ਉਹ ਜੈਨੂਅਨ ਨੇ, ਇਹ ਗੱਲਾਂ ਜਿਹੜੀਆਂ ਹੈ ਨੇ ਨਾ।
ਚਲੋ ਕੋਈ ਗੱਲ ਨਹੀਂ, ਹਾਂ ਠੀਕ ਹੈ, ਉਹਨਾਂ ਨੇ ਉਹਨਾਂ ਨੇ ਚੈਲੰਜ ਕਰ ਦਿੱਤਾ ਤੁਹਾਨੂੰ।
ਜੀ ਜੀ ਜੀ
ਆ ਲਓ, ਐਸਜੀਪੀਸੀ ਵਾਲੇ ਇੱਥੇ ਆਪਣੇ ਵੀ ਤਾਂ ਹੈਗੇ ਹੀ ਨੇ, ਤੁਸੀਂ ਆ ਦੇਖ ਲਓ ਵੀ ਮਿਲ ਲਓ ਹਰਵਿੰਦਰ ਸਿੰਘ ਹੋਰਾਂ ਨੂੰ, ਉਹ ਤੁਹਾਨੂੰ ਦੱਸ ਦੇਣਗੇ ਤੇ ਲਿਖਤੀ ਇਹਨਾਂ ਤੋਂ ਸ਼ਿਕਾਇਤ ਲੈ ਲਓ ਤੇ ਸਾਰੋਂ ਸਾਹਿਬ ਨੂੰ ਭੇਜ ਦਿਓ, ਭਾਈ ਸਾਰੋਂ ਸਾਹਿਬ ਕੰਮ ਨਾ ਸਾਰੋ, ਬੁੱਤੋਂ ਨਾ ਸਾਰੋ, ਇੱਧਰ ਵੀ ਦੇਖੋ ਜ਼ਰਾ, ਇੱਧਰ ਨਿਗਾਹ ਵੀ ਮਾਰੋ ਜੀ।
ਜੀ ਜੀ, ਬਿਲਕੁਲ ਬਿਲਕੁਲ। ਜੀ ਬਿਲਕੁਲ ਬਿਲਕੁਲ। ਜੀ, ਉਹ ਕਹਿੰਦੇ ਤੁਹਾਡੇ ਆਫਿਸ ਦੇ ਕੋਲ ਹੀ ਆ।
ਆ ਜੀ ਬਿਲਕੁਲ ਬਿਲਕੁਲ ਠੀਕ ਹੈ, ਠੀਕ ਹੈ।
ਜੀ
ਸਾਡੇ ਉਹ ਵੀ ਸਾਡੀ ਜਿਮ, ਉਹ ਜਿਮ ਵੀ ਆਪਣੀ ਆ, ਕੋਈ ਗੱਲ ਨਹੀਂ ਹੈ ਜੀ ਸਾਰੇ।
ਜੀ, ਪਛਾਣ ਲਿਆ ਸਾਹਿਬ ਨੂੰ ਜੀ।